ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਆ ਗਈਆਂ ਨੇ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ, ਕੀ ਹਾਲ ਆ?
ਵਧੀਆ ਜੀ, ਠੀਕ ਠਾਕ ਜੀ।
Kuljinder Dairy Farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ
ਨਵੇਂ ਨਵੇਂ ਆਪਣਾ ਮੂਵੀ ਦਿਖਾਲਦਾ, ਵਧੀਆ ਮੂਵੀ ਦਿਖਾਲਦਾ, ਵਧੀਆ ਚੈਨਲ ਇਹਦਾ, ਵਧੀਆ ਮੁੰਡਾ ਏ, ਦਿਲ ਖੁਸ਼ ਮੁੰਡਾ ਏ।
ਬਿਲਕੁਲ
ਵਧੀਆ ਵਧੀਆ ਕਮੈਂਟ ਕਰਕੇ ਕੁਲਵਿੰਦਰ ਨੂੰ ਵੀ ਖੁਸ਼ ਕਰਿਆ ਕਰਿਓ ਵੀਰੋ।
ਤਾਂ ਬਿਲਕੁਲ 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 ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ ਜੀ।
ਤਾਂ ਬਹੁਤ ਬਹੁਤ ਧੰਨਵਾਦ ਜੀ।
ਤਾਂ ਬਾਕੀ ਵੀਰੋ, ਜਿਨ੍ਹਾਂ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ ਜੀ, ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਵੀਰਿਓ, ਅੱਜ ਵੀ ਰੇਟ ਜਾਇਜ਼ ਆ ਗਿਆ, ਵੱਡੀਆਂ ਵੈੜਾਂ ਨੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ। ਭਾਈ ਆਪਣਾ ਨਾਮ ਦੱਸਿਓ ਜੀ।
ਨਾਂ ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ ਆ, ਨਾਲ ਹੀ ਭੱਲ ਵਾਲੀ ਜੀ, ਮਜੀਠਾ ਰੋਡ ਜੀ, ਛੰਦਾ ਮੇਰੇ ਨਾਂ ਜੀ।
ਹਾਂਜੀ ਹਾਂਜੀ, ਹੂੰ ਠੀਕ ਹੈ ਜੀ। ਹਾਂਜੀ, ਫੋਨ ਨੰਬਰ ਵੀਰੇ?
ਹਾਂਜੀ
ਤਿਹੱਤਰ ਚਾਰ ਤਿਹੱਤਰ ਛਪੰਜਾ ਛੇ ਬਾਰਾਂ ਜੀ।
ਤਿਹੱਤਰ ਚਾਰ ਤਿਹੱਤਰ ਛਪੰਜਾ ਛੇ ਬਾਰਾਂ।
ਹਾਂਜੀ
ਠੀਕ ਹੈ ਵੀਰੇ। ਤਾਂ ਸੋਹਣੀਆਂ ਵੈੜਾਂ ਆ ਗਈਆਂ ਚੰਗੇ ਰਿਕਾਰਡ ਵਾਲੀਆਂ, ਤਾਂ ਕਰੀਏ ਸ਼ੁਰੂ ਜੀ।
ਹਾਂਜੀ ਹਾਂਜੀ। ਆ ਪਹਿਲਣਾ ਦੋ ਜੀ, ਆ ਥੋੜੀ ਜਿਹੀ ਪੱਕ ਕੇ ਬਣੀ ਆ ਪਹਿਲਣ ਵੱਛੀ, ਪਰ ਦੁੱਧ ਇਹ ਅਠਾਰਾਂ ਕਿਲੋ ਮਾਰ ਦੂਗੀ, ਅਠਾਰਾਂ ਕਿਲੋ ਸਟਾਰਟਿੰਗ ਤੇ ਮਾਰੇਗੀ, ਐਡੀ ਚੰਗੀ ਵੱਛੀ ਪੱਕ ਕੇ ਬਣੀ ਮਾਸਾ।
ਪਹਿਲਣ ਵੱਛੀ, ਠੀਕ ਹੈ ਜੀ। ਥਣ ਬੜਾ ਸਪੈਸ਼ਲ ਲੱਗਿਆ, ਖੋਲੋ।
ਹਾਂਜੀ ਹਾਂਜੀ, ਥਾਣੇ ਬੜਾ ਚੰਗਾ ਲੱਗਾ ਤੇ ਮੈਂ ਬਸ ਇਹਦੇ ਦੋ ਤਿੰਨ ਦਿਨ ਹੀ ਏ, ਦੋ ਤਿੰਨ ਦਿਨ ਹੀ ਏ।
ਕਿੰਨੇ ਦਿਨ ਬਾਕੀ ਨੇ? ਦੋ ਤਿੰਨ ਦਿਨ ਆ। ਤੋਰੋ ਜੀ। ਤਾਂ ਵੇਖੋ ਵੀਰੇ, ਉਹ ਵੱਡੀ ਵੈੜ ਆ ਗਈ ਆ, ਦੋ ਤਿੰਨ ਦਿਨ ਬਾਕੀ ਆ। ਲੇਵਾ ਲੂਆ ਚੈੱਕ ਕਰ ਲਓ, ਥੱਬੇ ਥੁੱਬੇ ਬੁਲਾਉਣੇ ਪੂਰੇ। ਵੱਡੀ ਵੈੜ ਵੀਰੇ, ਉਹ ਕੱਦ ਕਾਠ ਵਾਲੀ ਆ।
ਹਲੇ ਪੁੜਾ ਹੀ ਨੀ ਕੋਈ ਤੋੜਿਆ ਜੀ।
ਤਾਂ ਦੁੱਧ ਫਿਰ ਚੰਗਾ ਭਰ ਜੂ ਜੀ।
ਮੈਂ ਨਾ ਦੁੱਧ ਇਹ ਪਹਿਲਾਂ ਜਿਹੜਾ ਪੱਕ ਕੇ ਡੰਗਰ ਬੰਦਾ ਕੁਲਜਿੰਦਰ, ਦੁੱਧ ਬੜਾ ਭਰਦਾ, ਦੁੱਧ ਬੜਾ ਭਰਦਾ।
ਬਾਕੀ ਦੁੱਧ ਬੜਾ ਭਰਦਾ ਹਨਾ ਜੀ।
ਵੱਡੀ ਵੈੜ
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ, ਕੱਦ ਕਾਠ ਵਾਲੀ ਆ, ਤਾਂ ਸੋਹਣੀ ਵੈੜ ਆ। ਹਜੇ ਫਿਰ ਬਣੂ ਬਹੁਤ ਆ, ਇਹ ਦਿਨ ਬਾਕੀ ਹਨਾ ਜੀ।
ਦੇਣਾ ਹੈਗੇ ਚਾਰ ਪੰਜ ਹਾਲੀ।
ਠੀਕ ਆ ਜੀ। ਤਾਂ ਵੀਰਿਓ, ਤੁਸੀਂ ਚੱਲ ਕੇ ਆਉਂਦੇ ਹੋ, ਛੱਡ ਕੇ ਨਹੀਂ ਜਾਂਦੇ ਵੈੜ ਨੂੰ। ਚੰਗੀ ਸ਼ਕੀਨ ਵੈੜ ਆ, ਮੱਝਾਂ ਵਾਲਾ ਬਿਲਕੁਲ ਮੰਨਣਯੋਗ ਆ ਜੀ, ਸੋਹਣੀ ਵੈੜ ਆ, ਲੈ ਆਓ।
ਹਾਂਜੀ, ਮੱਝਾਂ ਵਾਲਾ ਥਣ ਲੱਗਾ ਜੀ। ਹਾਂਜੀ ਹਾਂਜੀ ਹਾਂਜੀ। ਪਹਿਲਣ ਵੱਛੀ ਥੋੜੀ ਜਿਹੀ ਪੱਕ ਕੇ ਬਣੀ ਏ।
ਠੀਕ ਆ ਜੀ।
ਹਾਂ ਚੰਗੀ ਆ।
ਹਾਂਜੀ, ਇਹਦਾ ਮੁੱਲ ਜੀ?
ਇਹਦਾ ਮੁੱਲ ਕੋਈ ਪਚਵੰਜਾ ਨਹੀਂ ਜੀ, ਕੋਈ ਪੰਜਾਹ ਨਹੀਂ, ਇਹਦਾ ਮੁੱਲ ਛਿਆਲੀ ਹਜ਼ਾਰ ਆ, ਛਿਆਲੀ ਹਜ਼ਾਰ ਆ।
ਹਾਂਜੀ ਹਾਂਜੀ, ਕੀ ਬਾਤ ਹੈ,
ਪਰ ਇਹ ਦਿਲ ਖੁਸ਼ ਕਰਨ ਵਾਸਤੇ ਦੇਣੀ ਆ। ਠੰਡੀ ਵੇਖੋ ਕਿਦਾਂ, ਦੇਖੋ ਥਾਣੇ ਵੇਖ ਕਿਦਾਂ ਮਈਆਂ ਵਾਲਾ ਲੱਗਾ ਜੀ।
ਕੀ ਬਾਤ ਹੈ ਜੀ, ਸੀਲ ਆ ਜੀ। ਇੱਕ ਹਜ਼ਾਰ ਜਾਣ ਦਿਓ, ਪੰਤਾਲੀ ਦੀ ਹਾਂ ਨਾ।
ਕੁਲਜਿੰਦਰ ਸਿੰਘ, ਆਪਾਂ ਤੈਨੂੰ ਵੀ ਆਖਣਾ ਤੂੰ ਮੁੱਲ ਬਣਾ ਕੇ ਪਾਉਣਾ ਹੀ ਪਾਉਣਾ ਹੀ ਇਹੋ ਜਿਹੇ ਮੁੱਲ ਆ ਜਿਹੜੇ ਲੋਕਾਂ ਦੇ ਪਸੰਦ ਆ ਜਾਂਦੇ ਆ।
ਬਿਲਕੁਲ ਨਹੀਂ, ਜਾਇਜ਼ ਆ ਰੇਟ ਆ ਜੀ, ਪਸੰਦ ਬਿਲਕੁਲ ਨਹੀਂ, ਜਾਇਜ਼ ਪੰਤਾਲੀ ਹਜ਼ਾਰ ਦੀ ਵੱਡੀ ਵੈੜ।
ਹਾਂਜੀ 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 ਹਾਂਜੀ।
ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ।
ਆਹ ਦੋਂਦੀ ਆ ਜੀ, ਹਾਂ ਦੋ ਦੰਦ ਆ ਜੀ, ਦੂਜਾ ਪਹਿਲਾ ਸੂਆ ਜੀ, ਇਹ ਹਫਤਾ ਆ।
ਦੋ ਦੰਦ ਆ, ਪਹਿਲਾ ਸੂਆ, ਦਿਨ ਬਾਕੀ ਪਏ ਨੇ ਜੀ। ਕਿੰਨੇ ਦਿਨ ਬਾਕੀ ਆ ਸੂਣ ਚ? ਇੱਕ ਹਫਤਾ ਵੀਰੇ, ਉਹ ਚੈੱਕ ਕਰ ਲਿਓ, ਵੱਡੀ ਵੈੜ ਝੁੰਗੀ।
ਆ ਦੋ ਦੰਦ ਆ ਜੀ, ਦੋ ਦੰਦ ਆ ਜੀ।
ਕਿਆ ਬਾਤ ਆ, ਦੋ ਦੰਦ। ਲੈ ਲੈ ਲੈ, ਤੋਰੋ ਜੀ ਤੋਰੋ।
ਹਾਂਜੀ
ਤਾਂ ਵੇਖੋ ਵੀਰੇ, ਝੁੰਗੀ ਵੈੜ ਆ ਗਈ ਆ, ਨਿੱਘਾ ਨਿੱਘਾ ਲੱਗਿਆ ਯਾਨੀ ਕਿ ਸਿੰਗ। ਤਾਂ ਪਹਿਲਾ ਸੂਆ, ਦੋ ਦੰਦ ਆ, ਵੱਡੀ ਵੈੜ, ਕੱਦ ਕਾਠ ਵਾਲੀ, ਰੰਗ ਬਾਜ ਆ ਵੀਰਿਓ।
ਵੇਖੋ ਫੇਸ ਕੁਆਲਿਟੀ।
Kuljinder ਸਾਹਿਬ, ਪਹਿਲਾਂ ਆਂਦੇ ਤੇ ਬਜ਼ੁਰਗ, ਝੁੰਗਾ ਬੌਲ ਲਾਇਓ, ਦਰਿਆਓਂ ਪਾਰੋਂ ਲਾਇਓ, ਚਾਹੇ ਦੋਂਦੀ ਚੌਗੀ ਲਾਇਓ, ਉਹਨਾਂ ਬਜ਼ੁਰਗਾਂ ਦੀ ਗੱਲ ਹੈ।
ਹਾਂਜੀ, ਬਿਲਕੁਲ ਬਿਲਕੁਲ ਜੀ, ਉਹ ਵੀ ਚਿੱਟੇ ਸਿੰਗ ਵਾਲੀ, ਕਰਮਾਂ ਵਾਲੀ ਜੀ। ਵੇਖੋ ਵੀਰਿਓ, ਸਹੀ ਗੱਲ ਹੈ ਜੀ। ਬਜ਼ੁਰਗ ਕਹਿੰਦੇ ਹੁੰਦੇ ਮੀਣੀ ਮੈਂ ਮੀਨਾ ਡੰਗਰ ਨਹੀਂ ਛੱਡੋ, ਹਨਾ, ਕਰਮਾਂ ਵਾਲਾ ਮੰਨਿਆ ਜਾਂਦਾ।
ਹਾਂਜੀ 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 ਕਰਮਾਂ ਵਾਲੀ ਹੁੰਦੀ ਜੀ, ਲੱਭਦੀ ਨਹੀਂ, ਬਹੁਤ ਘੱਟ ਲੱਭਦੀ ਏ, ਬਹੁਤ ਹੀ ਘੱਟ ਲੱਭਦੀ ਹੈ ਝੁੰਗੀ।
ਬਿਲਕੁਲ ਬਿਲਕੁਲ
ਐਡੀ ਕਿਸਮਤ ਵਾਲੀ ਹੁੰਦੀ ਹੈ, ਬੇਨਤੀ ਕੋਈ ਨਹੀਂ ਹੈ, ਭਾਗ ਲਾਉਂਦੀ ਜਿਹੜੇ ਘਰ ਜਾਂਦੀ ਹੈ ਜੀ।
ਬਿਲਕੁਲ।
ਦੇਖੋ ਇੱਧਰ ਦੇਖੋ ਬਾਨੀ ਕਿਦਾਂ ਥੱਬੇ ਲਾ ਦੇਣੀ ਜੀ।
ਕੀ ਬਾਤ ਹੈ ਜੀ, ਕਲਾਵੇ ਪਾਉ ਪੂਰੇ, ਬਰੀਡ ਚੰਗੀ ਆ।
ਬਰੀਡ ਚੰਗੀ ਹੈ ਜੀ, ਬਰੀਡ ਚੰਗੀ ਹੈ।
ਮੁੱਲ ਜੀ ਇਹਦਾ?
ਹਾਂਜੀ, ਇਹਦਾ ਮੁੱਲ ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਕੋਈ ਸੱਠ, ਦੋ ਹਜ਼ਾਰ ਸੱਠ ਸੌ ਮਾਣ ਹੈ ਜੀ, ਦੋ ਹਜ਼ਾਰ ਸੱਠ ਸੌ ਮਾਣ ਆ, ਖੁਸ਼ ਕਰ ਦੇਣੇ।
ਮੁੱਲ? ਹਾਂਜੀ, ਅਠਾਹਠ ਹਜ਼ਾਰ ਦੀ, ਅਠਵੰਜਾ ਹਜ਼ਾਰ ਦੀ, ਯਾਨੀ ਕਿ ਅਠਵੰਜਾ ਹੋਰ ਦੋ ਛੱਡੀਏ ਜੀ ਆਪਾਂ,
ਹਾਂਜੀ ਹਾਂਜੀ, ਆਹ ਵੇਖੋ ਵੇਖੋ ਗਿੱਠ ਗਿੱਠ ਤੇ ਥਣ ਲੱਗਾ ਇਹਦਾ।
ਹਾਂ ਨਾ ਛਪੰਜਾ ਹਜ਼ਾਰ ਦੀ।
ਚੱਲ ਕੁਲਜਿੰਦਰ ਸਿੰਘ ਯਾਰ, ਤੂੰ ਤਾਂ ਪਹਿਲਾਂ ਸੌਦਾ ਕਰਕੇ ਤੇ ਫੇਰ ਹੀ ਮੂਵੀ 'ਚ ਪਾਉਂਦਾ।
ਨਹੀਂ ਜਾਇਜ਼ ਹੈ, ਛਪੰਜਾ ਹਜ਼ਾਰ ਦੀ ਵੱਡੀ ਵੈੜ ਵੀਰੇ, ਫੋਨ ਜ਼ਰੂਰ ਲਾ ਲਿਓ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਤੀਜੇ ਨੰਬਰ ਤੇ ਆ ਗਈ ਜੀ
ਤੇ ਜੇ ਨੰਬਰ ਤੇ ਆ ਜੀ, ਬਟਾਲੇ ਸ਼ਹਿਰ ਚੋਂ ਲਈ ਏ, ਸਾਡੇ ਸੱਜਣੀ ਆ ਧਿਆਨਪੁਰ ਦੇ ਮਹਾਜਨ ਤੇ ਉਹਨਾਂ ਦੇ ਰਿਸ਼ਤੇਦਾਰ ਆਪਣੇ ਮਿਲੀ ਸੀ, ਉਹਨਾਂ ਦੱਸ ਪਾਈ ਜਾਂਦੇ ਵੀ ਜਾਂ ਦੂਜੇ ਉਸੇ ਵੈੜ ਦੇ ਡੰਗਰ ਕਰਦੇ ਉਹਨਾਂ ਬਟਾਲੇ ਚੋਂ ਬਾਹਰ ਆਂਦੇ ਨਾਮੀ ਆ।
ਵੱਡੀ ਵੈੜ, ਮਈਆਂ ਵਾਂਗੂ ਪਲੀ ਜੁੜੀ ਹੈ ਜੀ, ਪਿੱਠ ਪੁੱਠ ਬਹੁਤ ਆ।
ਮੈਂ ਚਵੀ ਚਵੀ ਪੰਜੀ ਕਿਲੋ ਦੁੱਧ ਮਾਰਿਆ ਜੀ ਪਹਿਲਾਂ ਨੇ।
ਕਿੰਨੇ ਦਿਨ ਬਾਕੀ ਆ?
ਇਹ ਪਾਸੇ ਦੇ ਪੰਜ ਚਾਰ ਦਿਨ ਬਾਕੀ ਏ।
ਕੀ ਬਾਤ ਆ। ਵੇਖੋ ਵੀਰੇ, ਵੱਡੀ ਵੈੜ, ਪੰਜ ਛੇ ਦਿਨ ਬਾਕੀ ਆ, ਕਾਲੇ ਰੰਗ ਦੀ, ਪਲੀ ਜੁੜੀ ਬਹੁਤ ਆ।
ਹਾਂ ਹਾਂਜੀ ਹਾਂਜੀ।
ਪਿੱਠ ਪੁੱਠ ਚੈੱਕ ਕਰਿਓ, ਬਹੁਤ ਵੱਡੀ ਵੈੜ ਆ। ਲੇਵਾ ਚੈੱਕ ਕਰੋ ਵੀਰੋ, ਕੀ ਕਹਿਣੇ ਆ, ਚੈੱਕ ਕਰੋ।
ਆ ਵੇਖੋ ਜੀ, ਛਿੱਗਾ ਦਾ ਤਾਂ ਪੂਰਾ ਕਰਦੀ ਆ। ਵੇਖੋ ਆ ਛਿੱਗਾ ਛੋਟਾ ਹਲੇ, ਛੋਟਾ ਹਲੇ ਪੂਰਾ ਛਿੱਗੀ, ਛਿੱਗਾ ਪੁੱਟ ਲਿਆ ਤਾਂ।
ਠੀਕ ਠੀਕ ਹੈ ਜੀ, ਛਿੱਗੀ ਦੇ ਪੁੱਟ ਲਿਆ। ਖਿਲਾਰਿਓ ਖਿਲਾਰਿਓ, ਥਣ ਵਿਖਾਈਏ।
ਹਾਂਜੀ,
ਵੇਖੋ ਵੀਰੇ ਥਣ ਦੀ ਕੁਆਲਿਟੀ, ਐ ਸਪੈਸ਼ਲ ਥਣ ਲੱਗਿਆ ਚਵਾਈ ਵਾਲਾ। ਜਾਂਦੇ ਜੀ ਲੰਮੀ ਤੌਰ ਤੇ। ਵੇਖੋ ਵੀਰੇ, ਉਹ ਵੱਡੀ ਆ ਪਲੀ ਜੁੜੀ ਵੈੜ ਆ। ਤੇ ਇਹ ਦੁੱਧ ਫਿਰ ਚੰਗਾ ਕੱਢ ਜੂ ਜੀ ਇਹ,
ਇਹ ਦੁੱਧ ਐਤਕਾ ਤੀਹ ਕਿਲੋ ਕੱਢੇ, ਦੁੱਧ ਹੀ ਭਾਰ ਆ, ਟਾਈਮ ਚੰਗਾ ਗਾੜੀ।
ਬਾਹਰ ਆ ਮੌਸਮ ਚੰਗਾ। ਇੱਕ ਵੱਡੀ ਆ ਗਈ ਨਾ, ਪਲੀ ਜੁੜੀ ਆ ਬਹੁਤ ਜ਼ਿਆਦੀ, ਐ ਮਈਆਂ ਵਾਂਗੂ ਵੀਰੇ।
ਹਾਂਜੀ ਹਾਂਜੀ,
ਵੇਖੋ ਚੈੱਕ ਕਰੋ,
ਤੀਹ ਕਿਲੋ ਕੱਢੇਗੀ,
ਜਾਂਦੇ ਹੋ।
ਤੀਹ ਕਿਲੋ ਦੀ। ਉਹਨਾਂ ਆਖਿਆ ਦਹੀਂ ਜਿਹਨੂੰ ਗਰੰਟੀ ਨਾ ਦੀ, ਤੀਹ ਕਿਲੋ ਦੀ ਆਵਾਜ਼ ਦੇ ਕੇ ਦੇਈ।
ਠੀਕ ਹੈ ਜੀ, ਸੱਜਣ ਬੰਦਿਆਂ ਕੋਲ ਲਈ।
ਬੰਦੇ ਬੜੇ ਵਧੀਆ ਬੰਦੇ ਸੀ ਬਟਾਲੇ ਸ਼ਹਿਰ ਚ, ਆਂਦੇ ਤੀਹ ਕਿਲੋ ਦੀ ਆਵਾਜ਼ ਦੇਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਇਹਦਾ ਮੁੱਲ ਜੀ?
ਇਹਦੇ ਅੰਦਰ ਕੋਈ ਲੱਖ ਨਹੀਂ, ਕੋਈ ਨੱਬੇ ਨਹੀਂ, ਕੋਈ ਪਚਾਸੀ ਨਹੀਂ, ਇਹਦਾ ਮੁੱਲ ਜੋ ਦੇ ਦੇਣਾ ਨਾ, ਸੌਦਾ ਨਾ ਕਰੇ, ਪਝੱਤਰ ਦੀ ਦੇਵਾਂਗੇ।
ਹਾਂਜੀ ਹਾਂਜੀ। ਕੀ ਬਾਤ ਹੈ ਜੀ,
ਦੇਖੋ ਗਾਂ ਬਾਣੀ, ਦੇਖੋ ਥੱਬੇ ਲਾ ਰਹੇ ਨੇ, ਐਡੀ ਗਾਂ ਵਧੀਆ ਹੈ।
ਹੋ ਬਹੁਤ ਜ਼ਿਆਦੀ ਬਣੂ ਹਨਾ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਪਝੱਤਰ ਹਜ਼ਾਰ ਦੀ ਹੋ ਜੂ ਵੱਡੀ ਵੈੜ।
ਹਾਂਜੀ ਹਾਂਜੀ। ਸੌਦਾ ਨਾ ਕਰੇ, ਦੁੱਧ ਦੀ ਅਠਾਈ ਤੀਹ ਕਿਲੋ ਦੀ ਗਰੰਟੀ ਹੈ, ਤੀਹ ਕਿਲੋ ਦੀ ਗਰੰਟੀ ਇਹਦੀ।
ਠੀਕ ਹੈ ਜੀ, ਬਿਲਕੁਲ।
ਹਾਂਜੀ ਹਾਂਜੀ
ਤੇ ਦੁੱਧ ਵੀਰੇ ਨਾਲੇ ਤੁਹਾਡੇ ਪਾਈ ਦਾ ਜੀ, ਦੁੱਧ ਸੇਵਾ ਦਾ ਤਾਂ।
ਹਾਂਜੀ। ਦੁੱਧ ਐਤਕਾਂ ਦੇਣਾ ਹੁਣ ਛਿੱਗੀ ਹੋਈ ਹਾਲੇ ਜੀ,
ਬਿਲਕੁਲ ਤਾਂ ਹਾਂਜੀ, ਅਗਲੇ ਬਣਾ ਕੇ ਡੱਬੀ ਵੈੜ ਫਿਰ।
ਆ ਡੱਬੀ ਵੈੜ ਹੈ ਜੀ, ਇਹ ਦੂਜਾ ਸੂਆ ਜੀ, ਗੱਭਣ ਹੈ ਜੀ।
ਇਹ ਗੱਭਣ ਹੈ ਜੀ ਇਹ ਵੀ? ਕਿੰਨਾ ਟਾਈਮ ਖੜਦੀ ਹੈ ਜੀ?
ਇਹ ਬਸ ਦੋ ਚਾਰ ਦਿਨ ਹੀ ਖਾਣੇ ਜੀ, ਚੰਗੀ ਬਣਨਾ ਨੇ।
ਖੋਲੋ ਜੀ। ਵੇਖੋ ਵੀਰੇ, ਇਹ ਵੀ ਵੱਡੀ ਵੈੜ ਆ, ਰੰਗ ਬਾਜ ਆ, ਵੱਡੇ ਪੱਲੇ ਆ, ਫੁੱਲ ਵਰੇਟ ਆ।
ਐਸੇ ਹਫਤੇ ਸੂਬਣਾ, ਭਾਵੇਂ ਐਤਵਾਰ ਸੂਬੇ ਭਾਵੇਂ ਸੋਮਵਾਰ ਸੂਬੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਹਫਤੇ ਸੁੰਦੀ ਆ।
ਦੇਖੋ ਜੀ, ਆ ਵੇਖੋ, ਆਹ ਛੇ ਛਕਾ ਦੰਦ ਪੂਰਾ ਕਰਦੀ ਇਹ ਵੀ।
ਸ਼ਕੀਨ ਬਹੁਤ ਆ। ਤੋਰੋ ਤੋਰੋ।
ਹਾਂਜੀ, ਮੈਂ ਲਿਆਉਣਾ ਜ਼ਿਆਦਾ ਤੌਰ ਤੇ ਦੰਦਾਂ ਦੇ ਆ।
ਦੰਦਾਂ ਚ ਵੈੜ ਉੱਪਰੋਂ ਵੀ ਐਨ ਸਿੱਧੀ ਸਾਦੀ ਗਾਡਰ ਵਾਂਗੂ ਵੀਰੇ, ਚੈੱਕ ਕਰੋ, ਲੇਵਾ ਚੈੱਕ ਕਰੋ,
ਹਾਂਜੀ, ਆਜੋ ਬਾਹਰ ਹੀ ਆਏ।
ਵੱਡੀ ਵੈੜ।
ਠੰਡੀ ਬੜੀ ਆ ਕੁਲਜਿੰਦਰ ਸਿੰਘ, ਏਦਾਂ ਭਾਵੇਂ ਦੂਜੇ ਬੰਨੇ ਬਹਿ ਜਾਈਏ, ਗੱਲ ਹੀ ਕੋਈ ਨਹੀਂ।
ਅੱਛਾ ਜੀ,
ਦੇਖੋ ਬਹੁਤ ਠੰਡੀ ਤਰੀ ਹੈ, ਦੇਖੋ ਢਿੱਲਾ ਵੇਖੋ, ਉੱਠਣਾ ਬਹਿਣਾ ਆਰਾਮ ਹੋਣਾ, ਇੰਨੀ ਬਣਨਾ ਹੈ।
ਸੀਲ ਬਹੁਤ ਆ। ਦਿਨ ਲੈ ਜਾਊ ਹਫਤਾ ਦਸ ਦਾ।
ਚੌਵੀ ਕਿਲੋ ਦੁੱਧ ਪਹਿਲੇ ਨੇ ਦਿੱਤਾ ਇਹਨੇ।
ਇਹ ਦਿਨ ਕਿੰਨੇ ਖੜਦੀ?
ਡੇਢ ਪਾਸੇ ਨੇ ਪੰਜ ਸੱਤ ਨਹੀਂ ਖਾਣੇ, ਪੰਜ ਛੇ ਤਾਂ ਖਾਣਾ।
ਪੰਜ ਸੱਤ ਦਿਨ। ਕਿਆ ਬਾਤ ਆ, ਚੰਗੀ ਸ਼ਕੀਨ ਵੈੜਾ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਪਲੀ ਜੁੜੀ ਆ, ਲੇਵੇ ਖੁੱਲੇ ਦੀ ਮਾਲਕ ਆ। ਥਣ ਬੜਾ ਪਿਆਰਾ ਲੱਗਿਆ, ਚਵਾਈ ਵਾਲਾ ਥਣ ਆ ਗਿਆ।
ਠੰਡੀ ਬੜੀ ਏ ਸਰ। ਆ ਵੇਖੋ ਕੁਲਜਿੰਦਰ ਸਿੰਘ ਵੇਖ, ਹਾਲੇ ਤੇ ਲੱਥੀ ਆ ਕੱਲ ਪਰਸੋਂ ਤੇ ਮੇਰੇ ਖਿਆਲ ਆ ਵੀ ਇਹ ਤੂੜੀ ਤਾੜੀ ਸੁਣਨੀ ਪੈਣੀ, ਨਹੀਂ ਬਣਨਾ ਉਹਨੇ।
ਕਿਆ ਬਾਤ। ਬਿਲਕੁਲ, ਹਜੇ ਤਾਂ ਕਾਫੀ ਬਣੂਗੀ ਫਿਰ। ਬਿਲਕੁਲ। ਮੁੱਲ ਜੀ ਇਹਦਾ?
ਹਾਂਜੀ, ਮੁੱਲ ਇਹਦਾ ਜੀ ਕੋਈ ਨੱਬੇ ਨਹੀਂ, ਕੋਈ ਪਚਾਨਵੇਂ ਨਹੀਂ, ਇਹ ਹਾਂ ਨਾ ਪਝੱਤਰ ਦੀ ਆ, ਪਝੱਤਰ ਦੀ।
ਮੁੱਲ ਇਹਦਾ? ਇਹ ਵੀ ਪਝੱਤਰ ਦੀ।
ਜਿਹੜਾ ਜੋੜੀ ਲਊ ਉਹਦਾ ਮਾਨ ਤਾਨ ਪੂਰਾ ਹੋ ਜਾਊਗਾ
ਕਿਆ ਬਾਤ ਆ। ਵੱਡੀਆਂ ਵੈੜਾਂ ਦੀ ਜੋੜੀ ਦਾ ਮਾਨਤਾਨ ਖੁੱਲਾ।
ਖੁੱਲਾ ਭਾਜੀ। ਇਹ ਜੋੜੀ ਮੇਰੀ ਕੁੜੀ ਵੀ ਡੇਢ ਕੈਨ ਭਰੇਗੀ ਦੋ ਟਾਈਮਾਂ ਦਾ, ਡੇਢ ਕੈਨ ਭਰੇਗੀ ਦੋ।
ਕਿਆ ਬਾਤ ਹੈ। ਉਹਦਾ ਹਾਂਜੀ ਦੁੱਧ, ਹਾਂ ਦੁੱਧ ਵੀ ਗਾੜੀ ਵੀਰੋ ਤੁਹਾਡੇ ਪਾਈ ਦਾ।
ਹਾਂਜੀ, ਵੱਡੀਆਂ ਵਹਿਣਾ ਜੀ।
ਵੱਡੀਆਂ ਵੈੜਾਂ ਨੇ ਤਾਂ ਦੁੱਧ ਵਾਲੀਆਂ ਨੇ, ਤਾਂ ਸੋਹਣੀਆਂ ਸੁਨੱਖੀਆਂ ਨੇ, ਲੇਵੇ ਵਾਲੀਆਂ ਨੇ, ਥਣ ਪਿਆਰੇ ਲੱਗੇ ਆ।
ਹਾਂਜੀ ਹਾਂਜੀ, ਘਰ ਬੱਧੀਆਂ ਚੰਗੀਆਂ ਲੱਗਦੀਆਂ ਭਾਜੀ।
ਤਾਂ ਪਝੱਤਰ ਪਝੱਤਰ ਹਜ਼ਾਰ ਦੀਆਂ ਤਾਂ ਜੋੜੇ ਚੋਂ ਮਾਨਤਾਨ ਖੁੱਲਾ।
ਵੇਖੋ ਇੱਧਰ ਦੇਖੋ, ਇੱਧਰ ਦੇਖੋ ਭਾਜੀ ਕਿੱਦਾਂ ਖੁੱਲਾ ਲੋਲੀ ਪੋਲੀ ਹਾਲੇ ਭਾਈ, ਬੜੀ ਬਣਨਾ ਗਾਂ ਤੇ ਸੂਤ ਤਾਂ ਬਣ ਜਾਂਦੀ ਹੈ ਜੀ, ਬਣ ਜਾਂਦੀ।
ਕਿਆ ਬਾਤ ਆ ਜੀ। ਬਿਲਕੁਲ, ਤਾਂ ਬਣ ਜਾਂਦੀ ਆ ਜੀ, ਤਾਂ ਜੋੜੇ ਚ ਮਾਨਤਾਨ ਖੁੱਲਾ।
ਹਾਂਜੀ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ ਜੀ।
ਤੇ ਵੇਖੋ ਵੀਰੇ, ਵੱਡੀਆਂ ਵੈੜਾਂ ਨੇ, ਜੋੜੇ ਚੋਂ ਮਾਨਤਾਨ ਹੋ ਜੂ, ਥਣ ਸਪੈਸ਼ਲ ਲੱਗੇ।
ਵੇਚਣ ਵਾਲਾ ਵੀ ਲੈ ਜਾਏਗਾ ਤਾਂ ਉਹਨੂੰ ਵੀ ਦਸ ਰੁਪਏ ਬਚਣਗੇ ਜੀ, ਬਚਣਗੇ।
ਬਿਲਕੁਲ ਬਿਲਕੁਲ, ਸੋਹਣੀਆਂ ਵੈੜਾਂ।
ਹਾਂਜੀ,
ਤਾਂ ਬਾਕੀ ਵੀਰੋ ਚਾਰ ਵੈੜਾਂ ਆ ਗਈਆਂ ਨੇ, ਰੇਟ ਜਾਇਜ਼ ਆ, ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਹੋ ਜੂ।
ਚਲੋ ਫੋਨ ਦੱਸੋ
ਤਾਂ ਬਾਕੀ ਵੀਰਿਓ ਫੋਨ ਜ਼ਰੂਰ ਲਾਓ ਵੀਰ ਉਹਨਾਂ ਨੂੰ, ਮਾਂ ਤੁਹਾਨੂੰ ਫੁੱਲ ਹੋਊਗਾ ਜੀ।
ਨਾਮ ਦੱਸੋ।
ਪਿੰਡ ਦੱਸਿਓ ਜੀ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਚੌਂਕ ਬੜਾ ਮਸ਼ਹੂਰ ਪੈਂਦਾ ਤੇ ਮਜੀਠਾ ਰੋਡ ਜੇ।
ਹਾਂਜੀ, ਬਿਲਕੁਲ
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ, ਠੱਠਾ ਪਿੰਡ ਜੀ।
ਠੀਕ ਆ ਜੀ। ਫੋਨ ਨੰਬਰ ਵੀਰੇ ਬੋਲੀ।
ਤਿਹੱਤਰ ਚਾਰ ਤਿਹੱਤਰ ਛਪੰਜਾ ਛੇ ਬਾਰਾਂ ਜੀ।
ਠੀਕ ਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ।